ਅੱਜ ਮੈਂ ਸਮਝਦਾ ਵਾਂ ਕਿ ਮੈਂ Punjab ਸਰਕਾਰ ਦਾ ਧੰਨਵਾਦ ਵੀ ਕਰਨਾ ਵਾਂ, ਜਿਨ੍ਹਾਂ ਨੇ ਮਜੀਠੀਏ ਨੂੰ ਹੱਥ ਪਾ ਕੇ ਤੇ Punjab ਦੀ ਅਣਖ ਨੂੰ ਵੰਗਾਰਿਆ ਵਾ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਸੀ, ਘਰਾਂ ਵਿੱਚ ਬੈਠੇ ਹੋਏ ਸੀਗੇ ਆਰਾਮ ਨਾਲ। ਅੱਜ ਮੈਂ ਸਮਝਦਾ ਕਿ ਜੋ ਇੱਥੇ ਉਹਨਾਂ ਦੀ ਤਰੀਕ ਤੇ ਆ ਰਹੇ ਸੀਗੇ, ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਰੋਕਾਂ ਲਾਈਆਂ ਗਈਆਂ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਪਰੇਸ਼ਾਨ ਕੀਤਾ ਗਿਆ, ਜਿਹਦੇ ਨਾਲ ਇੱਕ ਸੁੱਤੀ ਕੌਮ ਦੀ ਅਣਖ ਨੂੰ ਵੰਗਾਰ ਦਿੱਤਾ। ਇਹ ਧਮੂੜੀਆਂ ਦੀ ਖੱਖਰ ਹੈ ਔਰ ਇਹ ਖੱਖਰ ਨੂੰ ਛੇੜ ਕੇ ਕੋਈ ਵੀ ਸਰਕਾਰ ਜਿਹੜੀ ਆ ਅੱਜ ਤੱਕ ਕਾਮਯਾਬ ਨਹੀਂ ਹੋਈ ਤੇ ਆਮ ਸਰਕਾਰ ਦੀਆਂ ਤਾਂ ਜੜ੍ਹਾਂ ਹੀ ਬਿਲਕੁਲ ਉੱਤੇ ਨੇ। ਮੈਂ ਸਮਝਦਾ ਕਿ ਸਾਲ ਡੇਢ ਸਾਲ ਰਹਿੰਦਾ, 4 ਕੁ ਮਹੀਨੇ ਹੋਰ ਅਫਸਰਾਂ ਨੇ ਇਹਨਾਂ ਦੇ ਆਖੇ ਲੱਗਣਾ ਵਾ। 4 ਮਹੀਨੇ ਤੋਂ ਬਾਅਦ ਕਿਸੇ ਅਫਸਰ ਨੇ Punjab ਦੇ ਨੇ ਇਹਨਾਂ ਦੇ ਆਖੇ ਨਹੀਂ ਲੱਗਣਾ ਔਰ ਅਸੀਂ ਤਿਆਰ ਹੋ ਗਏ ਆ। ਸਾਡੇ ਮਗਰ ਲੱਖਾਂ ਲੋਕ ਤਿਆਰ ਨੇ ਜਿਹੜੇ Punjab ਵਿੱਚ ਸੰਘਰਸ਼ ਕਰਨਾ ਚਾਹੁੰਦੇ ਨੇ। ਔਰ ਇਹਦੇ ਨਾਲ ਮੈਂ ਫੇਰ ਧੰਨਵਾਦ ਕਰਨਾ ਕਿ ਸਾਡੀ ਅਣਖ ਨੂੰ ਤਾਂ ਵੰਗਾਰ ਦਿੱਤਾ ਵਾ ਤੇ ਅਸੀਂ ਹੁਣ ਮੈਦਾਨੇ ਜੰਗ ਤੁਹਾਡੇ ਨਾਲ ਲੜਾਂਗੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।